ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਕੱਲ੍ਹ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ ਤੇ ਇਸੇ ਉਮੀਦ ਦੇ ਵਿੱਚ ਅੱਜ ਆਪਾਂ ਨਵੇਂ ਬਲੌਗ ਦੀ ਸ਼ੁਰੂਆਤ ਕੀਤੀ ਹੈ। ਤੇ ਮਿਲਦੇ ਹਾਂ ਜੀ ਦਿਨੇ, ਦੇਖਦੇ ਹਾਂ ਆਪਾਂ ਨੇ ਕੀ ਕੀ ਕਰਨਾ ਅੱਜ, ਕਿੱਧਰ ਨੂੰ ਜਾਣਾ। ਲਓ ਜੀ, ਅੱਜ ਫੇਰ ਆਪਾਂ ਆਇਆਂਗੇ ਮੱਝਾਂ ਵਾਲੇ ਦੇ ਵਿੱਚ, ਮੱਝਾਂ ਵਾਲੇ ਘਰੇ ਤੇ ਆਪਣੀ ਫੇਰੇ। ਤੇ ਇੱਧਰ ਛੋਟੀ ਜਿਹੀ ਕੱਟੀ ਦੇਖੋ ਕਿੰਨੀ ਕਿਊਟ ਹੈ, ਕਿੰਨੀ ਸੋਹਣੀ ਲੱਗਦੀ ਹੈ। ਤੇ ਇੱਥੇ ਰਾਖੀ ਰੱਖਣੀ ਤੇ ਇਹਦੀ ਕੁੱਤੇ ਤੋਂ, ਕਾਮਾਂ ਤੋਂ। ਤੇ ਇਹ ਖੜਿਆ ਸਕੂਟਰ ਆਪਣਾ। ਤੇ ਇੱਧਰ ਦਰਖਤ ਲੱਗੇ ਨੇ, ਇੱਥੇ ਬਹੁਤ ਸੋਹਣੀ ਆਉਂਦੀ ਹੈ ਹਵਾ ਠੰਡੀ ਠੰਡੀ। ਤੇ ਅੱਜ ਆਪਣੀ ਇੱਥੇ ਹੀ ਡਿਊਟੀ ਹੈ ਜੀ ਬਿੰਦ ਝੱਟ, ਫਿਰ ਜਦੋਂ ਘਰੇ ਜਾਵਾਂਗੇ ਫਿਰ ਦੇਖਦੇ ਹਾਂ, ਫਿਰ ਬਹਿੰਦੇ ਹਾਂ ਦੁਕਾਨ ਦੇ ਵਿੱਚ। ਨਾਲੇ ਓਨਾ ਚਿਰ ਆਪਾਂ ਇੱਥੇ ਹੀ ਬੈਠਾਂਗੇ। ਬਹੁਤ ਸੋਹਣੀ ਲੱਗਦੀ ਹੈ ਨਿਕੜੋ ਜੀ। ਲਓ ਜੀ, ਆਪਾਂ ਬੈਠੇ ਹਾਂ ਹੁਣ ਦੁਕਾਨ ਦੇ ਵਿੱਚ ਤੇ ਉਧਰੋਂ ਆਪਾਂ ਆ ਗਏ ਤੇ ਹੋ ਗਿਆ ਘੰਟਾ ਡੇਢ ਘੰਟਾ। ਤੇ ਹੁਣ ਆਪਾਂ ਦੁਕਾਨ ਬੈਠੇ ਆਂਗੇ। ਗਰਮੀ ਅੱਜ ਹੈਗੀ ਹੈ ਥੋੜ੍ਹੀ ਥੋੜ੍ਹੀ ਜੀ, ਤੇ ਮੈਂ ਤਾਂ ਕਰਕੇ ਪੱਖਾ ਲਾ ਲਿਆ, ਨਹੀਂ ਵੈਸੇ ਹੁਣ ਬਿਨਾਂ ਪੱਖੇ ਤੋਂ ਸਰ ਜਾਂਦਾ, ਪਰ ਅੱਜ ਥੋੜ੍ਹੀ ਥੋੜ੍ਹੀ ਜਿਹੀ ਗਰਮੀ ਹੈ। ਆ ਇੱਕ ਤਾਂ ਪੈ ਗਿਆ, ਨਹੀਂ ਖਾਂਦੇ ਬਾਗੇ। ਇਹਨੂੰ ਲੱਖਣੀ ਨਹੀਂ ਹੈ।
ਮੂੰਹ ਲਾਇਆ, ਮੂੰਹ ਲਾ ਲਾ ਨਾ।
ਲੱਗ ਗਿਆ ਉਹਦੇ।
ਮੂੰਹ ਲਾ ਲਾ, ਖਾਣ ਲਾ।
ਹੂੰ, ਮੋੜ ਲਿਆ ਮੈਂ। ਲਓ ਜੀ, ਹੁਣ ਅਸੀਂ ਆਏ ਤੇ ਖੇਤ ਕੁੱਤਿਆਂ ਨੂੰ ਰੋਟੀਆਂ ਪਾਉਣ, ਕਤੂਰਿਆਂ ਨੂੰ, ਛੋਟਿਆਂ ਛੋਟਿਆਂ ਨੂੰ, ਤੇ ਪਾਣੀ ਬਦਲਣਾ। ਆਪਾਂ ਗੋਭੀ ਜਿਹੜੀ ਕੱਲ੍ਹ ਲਾਈ ਤੀ, ਤੇ ਹੁਣ ਚੱਲਾਂਗੇ ਘਰ ਨੂੰ। ਅੱਜ ਇੰਨਾ ਕੁ ਖੇਤ ਆਏ ਤੇ ਬਿੰਦ ਕੀ ਬਸ ਕਤੂਰਿਆਂ ਨੂੰ ਰੋਟੀਆਂ ਪਾਤੀਆਂ ਤੇ ਪਾਣੀ ਬਦਲਤਾ। ਲਾਈਟ ਆਊ ਸਵੇਰੇ। ਤੇ ਹੁਣ ਚੱਲਦੇ ਹਾਂ ਦੁਬਾਰੇ ਫਿਰ ਘਰ ਨੂੰ। ਆਪਣੇ ਪਿੰਡ ਦੇ ਨਾਲ ਪਿੰਡ ਹੈ ਜੀ ਘਨੌਰ ਕਲਾਂ, ਉੱਥੇ ਬਾਬਾ ਭਾਗ ਸਿੰਘ ਦੀ ਬਰਸੀ ਮਨਾਉਂਦੇ ਨੇ। ਤਿੰਨ ਦਿਨਾਂ ਸਮਾਗਮ ਚੱਲਦੇ ਨੇ ਤੇ ਅਟੁੱਟ ਲੰਗਰ ਵਰਤਦਾ ਤੇ ਦਿਨ ਰਾਤ ਕਵੀਸਰ ਢਾਡੀ ਰਾਗੀ ਲੱਗਦੇ ਨੇ। ਤੇ ਦੇਖੋ ਦੀਪਮਾਲਾ ਕਿੰਨੀ ਸੋਹਣੀ ਹੋਈ ਹੈ। ਰਾਤ ਆਪਣੇ ਅੱਜ ਆਖਰੀ ਰਾਤ ਤੇ ਉੱਥੇ ਸਮਾਗਮ ਦੀ, ਤੇ ਅਸੀਂ ਵੀ ਗਏ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸਾਂਝੀ ਕਰੀਏ, ਦਿਖਾਈਏ ਤੁਹਾਨੂੰ ਵੀ। ਤੇ ਦੇਖੋ ਕਿੰਨੀ ਵਧੀਆ ਦੀਪਮਾਲਾ ਹੋਈ ਵੀ ਹੈ, ਰਾਗੀ ਢਾਡੀ ਚੱਲ ਰਹੇ ਨੇ।
ਤੇ ਲੰਗਰ ਵਰਤ ਰਿਹਾ। ਤੇ ਅਸੀਂ ਵੀ ਗਏ ਤੇ ਰਾਤ ਨੂੰ ਚਲੋ ਆਪਾਂ ਸਾਰਿਆਂ ਦੇ ਨਾਲ ਸ਼ੇਅਰ ਕਰੀਏ ਹੈ ਨਾ। ਤੇ ਦੇਖੋ ਜੀ ਕਿੰਨੀ ਵਧੀਆ ਦੀਪਮਾਲਾ ਹੈਗੀ। ਤੇ ਹੁਣ ਅੱਗੇ ਆਪਾਂ ਸੁਣਦੇ ਹਾਂ ਰਾਗੀ ਢਾਡੀ।
ਉੱਥੇ ਖੂਨ ਖੂਨ ਹੋਇਆ ਪਿਆ, ਬੱਕਰੇ ਬਣ ਦਿੱਤੇ ਨੇ। ਜਦੋਂ ਸਾਹਮਣੇ ਵੇਖਿਆ ਨਾ ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਨੂੰ, ਇਲਾਹੀ ਨੂਰ ਦਗ ਦਗ ਕਰਦਾ ਚਿਹਰਾ ਮੇਰੇ ਪਾਤਸ਼ਾਹ ਦਾ, ਇਹਦੀ ਨੀਵੀਂ ਪੈ ਗਈ। ਸੁਨਹਿਰੀ ਕਲਗੀ ਦੇਖ ਕੇ ਨਮਸਕਾਰ ਕੀਤੀ, ਸੱਚੇ ਪਾਤਸ਼ਾਹ ਤੁਸੀਂ ਮਾੜਾ ਕੀਤਾ, ਬੂਟੇ ਲਗਾਈ ਦੇ ਨੇ ਕਿ ਪੱਟੀ ਦੇ ਹੁੰਦੇ ਨੇ, ਤੁਸੀਂ ਮੇਰਾ ਬਾਗ ਉਜਾੜ ਦਿੱਤਾ, ਬਾਗ ਦੇ ਵਿੱਚ ਖੂਨ ਡੋਲ ਦਿੱਤਾ, ਮੇਰੇ ਕਲਗੀਧਰ ਆ ਖੂਨ ਡੁੱਲਿਆ ਹੋਇਆ ਵੀ ਤੈਨੂੰ ਦੀ ਗਿਆ ਤੇਰੇ ਆਸ਼ਰਮ ਦੇ ਵਿੱਚ।
ਵਾਹਿਗੁਰੂ।
ਕਦੇ ਪੰਜਾਬ ਦੇ ਵੱਲ ਸੋਚਿਆ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ? ਚੱਪੇ ਚੱਪੇ ਦੇ ਉੱਤੇ ਮਾਸੂਮਾਂ ਦਾ ਖੂਨ ਡੁੱਲਦਾ। ਸਾਡੇ ਸਪੁੱਤਰ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ।
ਅੰਗ ਸੰਗ ਮੈਂ ਤੇਰੇ ਦੇਖੀ ਤੂੰ ਘਬਰਾਈ ਨਾ, ਅੰਗ ਸੰਗ ਮੈਂ ਤੇਰੇ ਦੇਖੀ ਤੂੰ ਘਬਰਾਈ ਨਾ, ਜਦੋਂ ਸ਼ੇਰ ਬਣਾਦਾ ਸਾਡੇ ਬਚਨ ਭੁਲਾਈ ਨਾ, ਜਦੋਂ ਸ਼ੇਰ ਬਣਾਦਾ ਸਾਡੇ ਬਚਨ ਭੁਲਾਈ ਨਾ।
ਉਹ ਕਿਉਂ ਤੂੰ ਇੱਜ਼ਤ ਰੋਣੇ ਆਏ ਸਾਧ ਫਕੀਰਾਂ ਦੀ, ਕਿਉਂ ਤੂੰ ਇੱਜ਼ਤ ਰੋਣੇ ਆਏ ਸਾਧ ਫਕੀਰਾਂ ਦੀ, ਸੂਬੇ ਨੂੰ ਦਿਖਲਾ ਦੇ ਤਾਕਤ ਆਪਣੇ ਵੀਰਾਂ ਦੀ, ਸੂਬੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਕਰਦੇ ਹਾਂ ਜੀ ਕੱਲ੍ਹ ਵਾਲਾ ਬਲੌਗ ਕੰਟੀਨਿਊ, ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਆਪਣਾ ਬਲੌਗ ਪੂਰਾ ਨਹੀਂ ਹੋ ਸਕਿਆ ਤੇ ਤਾਂ ਕਰਕੇ ਅੱਜ ਆਪਾਂ ਕੱਲ੍ਹ ਵਾਲਾ ਬਲੌਗ ਕਰਦੇ ਹਾਂ ਕੰਟੀਨਿਊ ਤੇ ਮਿਲਦੇ ਹਾਂ ਜੀ ਦਿਨੇ। ਲਓ ਜੀ, ਹੁਣ ਮੈਂ ਚੱਲਿਆ ਧੂਰੀ ਨੂੰ ਤੇ ਥੋੜ੍ਹਾ ਜਿਹਾ ਹੈਗਾ ਜ਼ਰੂਰੀ ਕੰਮ, ਤੇ ਹੁਣ ਆਪਾਂ ਮਿਲਦੇ ਹਾਂ ਧੂਰੀ ਜਾ ਕੇ। ਕੱਪੜਾ ਲੈਣਾ ਸੀ ਭਾਈ ਦੁਕਾਨ ਵਾਲਿਓ। ਹਾਂ, ਗਾਹਾਂ ਮੈਂ ਜਾਂਦਾ ਨਹੀਂ। ਕੱਪੜਾ ਦੱਸੋ ਹੈਗਾ? ਲਓ ਜੀ, ਹੁਣ ਮੈਂ ਧੂਰੀ ਤੋਂ ਚੱਲਿਆ ਵਾਪਸ ਪਿੰਡ ਨੂੰ। ਤਿੰਨ ਵੱਜਣ ਵਾਲੇ ਨੇਗੇ ਤੇ ਅੱਜ ਪੂਰਾ ਦਿਨ ਹੀ ਲੱਗ ਗਿਆ ਧੂਰੀ ਦੇ ਵਿੱਚ ਕੰਮ ਤੇ ਥੋੜ੍ਹਾ।
ਮੈਂ ਓਵਰ ਬ੍ਰਿਜ ਦੇ ਨੀਚੇ ਖੜਾ ਤੇ ਹੁਣ ਤੇ ਹੁਣ ਚੱਲਦੇ ਆਂਗੇ ਪਿੰਡ ਨੂੰ। ਹੁਣ ਮਿਲਾਂਗੇ ਜੀ ਘਰੇ ਜਾ ਕੇ, ਕਿਉਂਕਿ ਕਵੇਲਾ ਬਹੁਤ ਹੋ ਗਿਆ, ਪੂਰਾ ਦਿਨ ਇੱਥੇ ਨਿਕਲ ਗਿਆ ਆਪਣਾ। ਤੇ ਚੱਲਦੇ ਹਾਂ ਹੁਣ ਪਿੰਡ ਨੂੰ। ਲਓ ਜੀ, ਧੂਰੀ ਤੋਂ ਮੈਂ ਆ ਗਿਆ ਤੀ ਤੇ ਚਾਹ ਪਾਣੀ ਪੀ ਕੇ ਆਪਾਂ ਲੈ ਬਹਿ ਗਏ ਤੇ ਦੁਕਾਨ ਦੇ ਵਿੱਚ। ਤੇ ਹੁਣ ਹੋ ਚੱਲੀ ਹੈ ਸ਼ਾਮ ਬਿਲਕੁਲ, ਤੇ ਆਪਾਂ ਹੁਣ ਕਰ ਦਿਆਂਗੇ ਬਲੌਗ the and. ਤੇ ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਊਗਾ, ਤੇ ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਪਰਸੋਂ ਵਾਲੇ ਬਲੌਗ ਤੇ ਆਪਾਂ ਨੂੰ ਇੱਕ ਕਮੈਂਟ ਆਇਆ ਸੀਗਾ ਜੀ ਸਹਿਜ ਚਹਿਲ ਤੋਂ ਨਾਂ ਦੀ ਆਈਡੀ ਤੇ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਮੈਂਟ ਕਰਨ ਲਈ। ਤੇ ਅੱਜ ਵੀ ਉਮੀਦ ਹੈ ਤੁਸੀਂ ਕਮੈਂਟ ਕਰੋਗੇ ਜ਼ਰੂਰ, ਤੇ ਹੋਰ ਵੀ ਭੈਣ ਭਰਾ ਕਰਨਗੇ। ਤੇ ਬਾਕੀ ਚਲੋ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ। ਅੱਜ ਆਪਣੀ ਧੂਰੀ ਪੂਰਾ ਦਿਨ ਧੂਰੀ ਨਿਕਲ ਗਿਆ, ਬਲੌਗ ਚੰਗੀ ਤਰ੍ਹਾਂ ਸ਼ੂਟ ਨਹੀਂ ਕੀਤਾ ਗਿਆ ਅੱਜ ਵੀ। ਤੇ ਚਲੋ ਕੁਛ ਕੱਲ੍ਹ ਆਪਾਂ ਨੇ ਸ਼ੂਟ ਕਰ ਲਿਆ, ਕੁਛ ਰਾਤ ਕਰ ਲਿਆ, ਤੇ ਥੋੜ੍ਹਾ ਘਣਾ ਅੱਜ ਹੋ ਗਿਆ। ਤੇ ਹੁਣ ਆਪਾਂ ਚੱਲਦੇ ਆਂਗੇ, ਮਿਲਾਂਗੇ ਕੱਲ੍ਹ ਨੂੰ ਤੇ ਸਵੇਰੇ ਮਿਲਦੇ ਨਵੇਂ ਬਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।